ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਭਾਈ ਸਾਹਿਬ ਭਾਈ ਜੁਝਾਰ Singh ji, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਇਹ ਸ਼ਬਦ ਗਾਇਨ ਕੀਤਾ ਹੋਇਆ ਹੈ ਜੀ। ਆਪਾਂ ਇਸ ਸ਼ਬਦ ਦੀ ਅਸਥਾਈ ਕਰ ਚੁੱਕੇ ਹਾਂ। ਹੁਣ ਆਪਾਂ ਇਸ ਦਾ ਅੰਤਰਾ ਕਰਾਂਗੇ, ਜੋ ਕਿ ਸ਼ਬਦ ਦਾ ਨੈਕਸਟ ਪਾਰਟ, ਦੂਸਰਾ ਪਾਰਟ ਹੈ, ਦੂਸਰਾ ਭਾਗ ਹੈ ਜੀ। ਪਹਿਲਾਂ ਆਪਾਂ ਸ਼ਬਦ ਨੂੰ ਗਾਇਨ ਕਰਾਂਗੇ ਜੀ, ਫਿਰ ਉਸ ਤੋਂ ਬਾਅਦ ਸ਼ਬਦ ਨੂੰ ਸਿੱਖਦੇ ਹਾਂ। ਹਰਿ ਗੁਣ ਗਾਵੋ ਸਦਾ ਸੁਭਾਈ, ਹਰਿ ਗੁਣ ਗਾਵੋ ਸਦਾ ਸੁਭਾਈ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਆਓ ਜੀ, ਇਸ ਸ਼ਬਦ ਨੂੰ ਹੁਣ ਸਿੱਖਦੇ ਹਾਂ। ਹਰਿ ਗੁਣ ਗਾਵੋ, ਹਰਿ ਗੁਣ ਗਾਵੋ ਸਦਾ ਸਦਾ ਸੁਭਾਈ। ਹਰਿ ਗੁਣ ਗਾਵੋ, ਹਰਿ ਗੁਣ ਗਾਵੋ ਸਦਾ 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 ਸੁਭਾਈ, ਸੁਭਾਈ। ਹਰਿ ਗੁਣ ਗਾਵੋ ਸਦਾ ਸਦਾ ਸੁਭਾਈ। ਹਰਿ ਗੁਣ ਗਾਵੋ, ਹਰਿ ਗੁਣ ਗਾਵੋ ਸਦਾ ਸੁਭਾਈ। ਅਗਲੀ ਲਾਈਨ ਹੈ, ਮਨ ਚਿੰਦੇ ਸਗਲੇ ਫਲ, ਮਨ ਚਿੰਦੇ ਸਗਲੇ ਫਲ ਪਾਵੋ, ਮਨ ਚਿੰਦੇ ਸਗਲੇ ਫਲ ਪਾਵੋ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ, ਜੀ ਕੈ ਸੰਗ ਸਹਾਈ, ਜੀ ਕੈ ਸੰਗ ਇਹ ਹੈ ਜੀ ਇਸ ਦਾ ਅੰਤਰਾ। ਇਸ ਨੂੰ ਦੁਬਾਰਾ ਗਾਇਨ ਕਰਦੇ ਹਾਂ ਆਪਾਂ।
ਹਰਿ ਗੁਣ ਗਾਵੋ ਸਦਾ ਸੁਭਾਈ, ਹਰਿ ਗੁਣ ਗਾਵੋ ਸਦਾ ਸੁਭਾਈ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਹਰਿ ਸੰਗ ਸਹਾਈ ਪਾਇਆ, ਹਰਿ ਸੰਗ ਸਹਾਈ ਪਾਇਆ, ਹਰਿ ਸੰਗ ਸਹਾਈ ਪਾਇਆ, ਹਰਿ ਸੰਗ ਸਹਾਈ ਪਾਇਆ। ਗੁਰਿ ਪੂਰੈ ਚਰਨੀ ਲਾਇਆ, ਹਰਿ ਸੰਗ ਸਹਾਈ ਪਾਇਆ, ਹਰਿ ਸੰਗ ਸਹਾਈ ਪਾਇਆ, ਹਰਿ ਸੰਗ ਸਹਾਈ ਪਾਇਆ, ਪਾਇਆ।
ਇਹ ਹੈ ਜੀ ਇਸ ਸ਼ਬਦ ਦਾ ਅੰਤਰਾ, ਇਸ ਦੀ ਅਸਥਾਈ ਜੋ ਕਿ ਆਪਾਂ ਪਹਿਲਾਂ ਵੀਡੀਓ ਵਿੱਚ ਕੀਤੀ ਹੈ। ਸੋ ਜਿਤਨੀ ਵੀ ਸੰਗਤ ਸ਼ਬਦ ਨੂੰ ਸੁਣਦੇ ਹਨ, ਵੀਡੀਓ ਦੇਖਦੇ ਹਨ, ਉਹ ਅੱਗੇ ਜ਼ਰੂਰ ਸ਼ੇਅਰ ਕਰਿਆ ਕਰਨ ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਜੀ। ਇਸ ਸ਼ਬਦ ਨੂੰ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ ਗਾਇਨ ਕਰਨਾ ਹੈ ਜੀ। ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।